ਕਰਦਾ ਸਾਰੇ ਠੀਕ ਠਾਕ ਹੋਣਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਲੰਬੀਆਂ ਉਮਰਾਂ ਬਖਸ਼ੇ। ਵੀਰੋ, ਮੈਂ ਤੁਹਾਡਾ ਵੀਰ ਸੁੱਖ ਰਾਏ, ਏਕਮ Musical ਗਰੁੱਪ, Sukh Musical ਗਰੁੱਪ, ਤੁਹਾਡਾ ਸਵਾਗਤ ਆਪਣੇ ਹੀ ਚੈਨਲ ਤੇ। ਤੇ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਔਰ ਮੇਰੇ ਵੀਰ ਜੋ ਵੀ ਮੇਰੇ ਨਾਲ YouTube account ਦੇ ਵਿੱਚ ਜੁੜੇ ਹੋਏ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਖਾਸ ਤੌਰ 'ਤੇ ਮੈਂ ਧੰਨਵਾਦ ਕਰਦਾ ਅਤੇ ਉਹਨਾਂ ਦੇ ਕਮੈਂਟਾਂ ਦੀ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦਾ ਹਾਂ। ਬਾਕੀ ਜੇ ਰਹਿ ਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਿਓ। ਬਾਕੀ ਕੋਸ਼ਿਸ਼ ਕਰਦੇ ਹੀ ਰਹੀਦਾ ਰਿਪਲਾਈ ਦੇਣ ਦਾ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਲਾਈਕ ਕਰੇ ਤੋਂ ਬਿਨਾਂ ਜਾਣਾ ਨਹੀਂ। ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜੋ ਸਾਡੇ ਵੀਡੀਓ ਨੂੰ ਪ੍ਰਮੋਟ ਕਰਦੇ ਆ। Thank you ਉਹਨਾਂ ਦਾ। ਅਜੇ ਤੱਕ ਕੋਈ ਲਾਈਵ ਆਇਆ ਨਹੀਂ, ਜੇ ਆਊਗਾ ਤੇ ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ, ਉਹਦੀ ਗੱਲਬਾਤ ਸੁਣਾਂਗੇ। ਕੋਸ਼ਿਸ਼ ਕਰੀਦਾ ਜੋ ਵੀ ਕੋਈ ਕਮੈਂਟ ਕਰਦਾ ਉਹਨੂੰ ਰਿਪਲਾਈ ਦੇਣ ਦਾ, ਅਤੇ ਕਈ ਵਾਰੀ ਨਹੀਂ ਵੀ ਸਮਾਂ ਹੁੰਦਾ ਅਤੇ ਇਸ ਕਰਕੇ ਰਿਪਲਾਈ ਨਹੀਂ ਦਿੱਤਾ ਜਾਂਦਾ। ਤੋ ਪਲੀਜ਼ ਇਸ ਗੱਲ ਨੂੰ ਸਮਝਿਓ ਅਤੇ ਕੋਈ ਗੁੱਸਾ ਨਾ ਕਰਿਓ।
ਹਾਂਜੀ, 5 ਮਿੰਟ ਹੋਣ ਵਾਲੇ ਆ ਜੀ ਤੇ ਸਾਰਿਆਂ ਦਾ ਧੰਨਵਾਦ ਜੋ ਸਾਨੂੰ ਬਾਅਦ ਦੇ ਵਿੱਚ ਵੇਖਣਗੇ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਹਾਂਜੀ, 5 ਮਿੰਟ ਹੋਣ ਵਾਲੇ ਜੀ, ਆਪਾਂ ਲਾਈਵ ਕੱਟ ਦੇਣਾ ਤੇ ਵੀਡੀਓ ਨੂੰ ਪਲੀਜ਼ ਫਿਰ ਤੋਂ ਰਿਕੁਐਸਟ ਕਰ ਰਿਹਾ, ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ, ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਾਰੇ ਵੀਰਾਂ ਦਾ ਧੰਨਵਾਦ ਦਿਲੋਂ ਤੇ ਸਾਰਿਆਂ ਨੂੰ ਬੇਨਤੀ ਹੈ। Thank you ਜੀ।